ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਗਲਾ ਜਿਹੜਾ ਹੈ ਆਪਣਾ ਬਾਹਰ ਨੂੰ ਕਿਉਂ ਡਿੱਗਦਾ ਆ ਇੱਥੋਂ ਮੋਢੇ ਤੇ, ਉਹਦਾ ਆਪਾਂ ਹੱਲ ਦੱਸਾਂਗੇ ਤੁਹਾਨੂੰ, ਨਾਲੇ ਤੀਰੇ ਜੋੜਨੇ ਦੱਸਾਂਗੇ ਵੀ ਤੀਰੇ ਜਿਹੜੇ ਜੋੜੀਦੇ ਉਹ ਕਿਸ ਤਰ੍ਹਾਂ ਜੋੜਦੇ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ ਸਾਡੇ ਚੈਨਲ ਨੂੰ ਸਪੋਰਟ ਦੀ ਲੋੜ ਹੈ ਤੇ ਤੁਸੀਂ ਸਪੋਰਟ ਕਰੋ ਸਾਡੀ, ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ, ਠੀਕ ਹੈ। ਕੰਮ ਦੀ ਚੀਜ਼ ਹੁੰਦੀ ਹੈ ਕੋਈ, ਤੁਸੀਂ ਵੇਖ ਕੇ ਨਾ ਲਾਈਕ ਨਹੀਂ ਕਰਦੇ ਹੈਗੇ, ਤੇ ਲਾਈਕ ਜ਼ਰੂਰ ਕਰਿਆ ਕਰੋ। ਇਸ ਦੇ ਨਾਲ ਪਤਾ ਲੱਗਦਾ ਵੀ ਤੁਹਾਨੂੰ ਸਮਝ ਆਈ ਹੈ ਤੇ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ, ਠੀਕ ਹੈ ਜੀ। ਤੇ ਆਜੋ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਤੀਰੇ ਜੋੜਨ ਦਾ ਸਹੀ ਢੰਗ। ਦੇਖੋ, ਆਹ ਵਾਲਾ ਆਪਣਾ ਬੈਕ ਸਾਈਡ ਤੇ ਆਪਾਂ ਪਲੇਟ ਪਾ ਲਏ ਨੇ ਤੇ ਆਪਣਾ ਜਿਹੜੀ ਬੈਕ ਸਾਈਡ ਦੀ ਲੀਰ ਹੈ ਇਹ ਵੀ ਆਪਾਂ ਲਾ ਲਈ ਆ, ਤੇ ਫਰੰਟ ਸਾਈਡ ਤੇ ਆਪਾਂ ਇੱਧਰ ਵੀ ਆਪਾਂ ਪਲੇਟ ਪਾ ਲਏ ਨੇ ਤੇ ਆਪਣੀ ਲੈਸ ਜਿਹੜੀ ਆਪਾਂ ਲਾ ਲਈ ਹੈ, ਠੀਕ ਹੈ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ ਪੁੱਠਾ, ਇਸ ਤਰ੍ਹਾਂ, ਠੀਕ ਹੈ। ਤੇ ਜਿਹੜੀ ਇਹਦੀ ਆਹ ਵਾਲੀ ਆਪਾਂ ਪਾਉਣੇ ਆ ਨਾ ਕਾਟ, ਅੱਧਾ ਇੰਚ ਇੱਥੋਂ ਡਾਊਨ ਰੱਖ ਕੇ, ਉਹ ਆਪਾਂ ਨਹੀਂ ਪਾ ਨਹੀਂ ਪਾਈ, ਆਪਾਂ ਪਲੇਨ ਹੀ ਰੱਖਿਆ। ਤੇ ਇਹ ਆਪਾਂ ਸਿਲਾਈ 'ਚ ਹੀ ਕਰਾਂਗੇ। ਇਹ ਜੇ ਇਹਨੂੰ ਆਪਾਂ ਇਸ ਤਰ੍ਹਾਂ ਕਰ ਦਿੰਦੇ ਆ ਨਾ, ਇਸ ਤਰ੍ਹਾਂ ਇਸ ਤਰ੍ਹਾਂ ਜੇ ਇਦਾਂ ਸਿਲਾਈ ਲਾ ਦਾਂਗੇ ਨਾ ਇੱਥੋਂ ਡਾਊਨ ਕਰਕੇ ਤੇ ਇਹਦੇ ਉੱਪਰ ਉੱਪਰੋਂ ਇਸ ਤਰ੍ਹਾਂ ਕਰਕੇ, ਤੇ ਫਿਰ ਇਹ ਗਲਾ ਜਿਹੜਾ ਆਪਣਾ ਮੋਢਾ ਜਿਹੜਾ ਨਾ ਥੱਲੇ ਨੂੰ ਡਿੱਗਦਾ ਰਹਿੰਦਾ। ਫਿਰ ਇਹ ਧੱਕੇ ਨਾਲ ਹੀ ਇਸ ਤਰ੍ਹਾਂ ਜਿਹੜੇ ਗਲੇ ਹੁੰਦੇ ਨੇ ਇਸ ਤਰ੍ਹਾਂ ਖੁੱਲ੍ਹ ਜਿਹੇ ਜਾਂਦੇ ਨੇ ਤੇ ਫਿਰ ਮੋਢਿਆਂ ਤੋਂ ਨੀਚੇ ਡਿੱਗਦੇ ਨੇ। ਤੇ ਇਹ ਸਿਲਾਈ ਆਪਾਂ ਇਸ ਤਰ੍ਹਾਂ ਲਾਵਾਂਗੇ ਤੇ ਤੁਹਾਨੂੰ ਵੀ ਦੱਸਾਂਗੇ ਇਹਦੀ ਸਹੀ ਤਰੀਕਾ। ਇਸ ਤਰ੍ਹਾਂ ਤੁਸੀਂ ਲਾਓਗੇ, ਪਹਿਲਾਂ ਤਾਂ ਤੁਸੀਂ ਇਸ ਤਰ੍ਹਾਂ ਨਾ ਪੁੱਠੀ ਸਾਈਡ ਜੋੜ ਕੇ ਇਸ ਤਰ੍ਹਾਂ ਰੱਖ ਲੈਣਾ। ਇਹ ਕਈ ਤਰ੍ਹਾਂ ਲਾਉਂਦੇ ਆ, ਇਦਾਂ ਸਿੱਧੀ ਵੀ ਸਿਲਾਈ ਲੱਗ ਜਾਂਦੀ ਹੈ, ਸਿੱਧੀ ਸਿਲਾਈ ਲੱਗ ਕੇ ਬਾਅਦ ਵਿੱਚ ਵੀ ਬੜਾ ਵੀ ਵਧੀਆ ਫਿਨਿਸ਼ਿੰਗ ਆਉਂਦੀ ਹੈ ਇਹਦੀ। ਤੇ ਇਹਨੂੰ ਆਪਾਂ ਇਸ ਤਰ੍ਹਾਂ ਮੋੜ ਲੈਣਾ, ਮੋੜ ਕੇ ਚੰਗੀ ਤਰ੍ਹਾਂ ਤੇ ਫਿਰ ਆਪਾਂ ਮਸ਼ੀਨ ਥੱਲੇ ਦੇਣੀ ਇਸ ਤਰ੍ਹਾਂ ਇੱਕੋ ਜਿਹੇ ਕਰਕੇ ਧਰ ਲੈਣੇ ਨੇ। ਤੇ ਇਹਨੂੰ ਆਪਾਂ ਨੀਚੇ ਨੂੰ ਉੱਪਰ ਇੱਧਰ ਦੀ ਨਹੀਂ ਸਿਲਾਈ ਲਾਉਣੀ, ਆਪਾਂ ਥੱਲੇ ਨੂੰ ਲਾਉਣੀ ਹੈ। ਇੱਥੋਂ ਇੱਥੋਂ ਆਪਾਂ ਇੰਨਾ ਕੁ ਇੰਜ ਕਰ ਲੈਣਾ। ਇਹ ਆਪਾਂ ਕਿੰਨਾ ਕਰਨਾ ਇੱਥੇ ਗਲੇ ਤੱਕ, ਇਹ ਇੱਥੇ ਤੱਕ ਆਪਾਂ ਕਰਕੇ ਫਿਰ ਇਹਨੂੰ ਇੱਥੋਂ ਆਪਾਂ ਡਾਊਨ ਕਰਾਂਗੇ। ਕਦੇ ਵੀ ਤੁਹਾਡਾ ਗਲ ਨਹੀਂ ਡਿੱਗੇਗਾ, ਤੁਸੀਂ ਇਸ ਤਰ੍ਹਾਂ ਸਿਲਾਈ ਲਾ ਕੇ ਦੇਖਣਾ। ਇਹਨੂੰ ਆਪਾਂ ਦੋ ਤਿੰਨ ਵਾਰੀ ਪੱਕਾ ਕਰ ਲਾਂਗੇ। ਤੇ ਇਹ ਸਿਲਾਈ ਆਪਾਂ ਤੁਹਾਨੂੰ ਦਿਖਾਉਣੇ ਆ। ਦੇਖੋ, ਇੱਥੋਂ ਨੀਚੇ ਤੋਂ ਨੀਚੇ ਨੂੰ, ਇੱਥੋਂ ਆਪਾਂ ਇੰਨੀ ਨੀਚੇ ਨੂੰ ਗਲ ਜਿਹੜਾ ਗਲ ਲਾਇਆ ਹੁੰਦਾ ਨਾ ਆਪਾਂ ਉੱਥੇ ਤੱਕ, ਉਦੋਂ ਜਾ ਕੇ ਫਿਰ ਆਪਾਂ ਥੱਲੇ ਨੂੰ ਕਰਨਾ। ਇਹਨੂੰ ਆਪਾਂ ਦੋ ਤਿੰਨ ਵਾਰੀ ਨਾ ਲਾ ਲੈਣੀ ਹੈ। ਇਹ ਮੈਂ ਤੁਹਾਨੂੰ ਦਿਖਾ ਦਿੱਤੀ। ਇਹਦੇ ਉੱਪਰ ਆਪਾਂ ਇੱਕ ਸਿਲਾਈ ਹੋਰ ਚਲਾਉਣੀ ਹੈ।
ਇੱਥੇ ਤੁਸੀਂ ਦੋ ਵਾਰੀ ਪੱਕਾ ਕਰ ਲੈਣਾ ਬੈਕ ਕਰਕੇ ਨਾ ਮਸ਼ੀਨ ਨੂੰ। ਦੇਖੋ, ਇਹ ਇਸ ਤਰ੍ਹਾਂ ਸਿਲਾਈ ਲੱਗਣੀ ਚਾਹੀਦੀ ਹੈ। ਜਦੋਂ ਆਹ ਵਾਲੀ ਆਪਣੀ ਅੰਦਰ ਨੂੰ ਡਾਊਨ ਹੋ ਜਾਂਦੀ ਹੈ ਨਾ, ਥੋੜੀ ਜਿਹੀ, ਅੱਧਾ ਇੰਚ ਵੀ ਨਹੀਂ ਹੁੰਦੀ, ਥੋੜੀ ਜਿਹੀ ਡਾਊਨ ਹੋ ਜਾਂਦੀ ਹੈ, ਫਿਰ ਆਪਣਾ ਗਲਾ ਜਿਹੜਾ ਕਦੇ ਵੀ ਨਹੀਂ ਬਾਹਰ ਨੂੰ ਹਿੱਲਦਾ ਵੀ ਬਾਹਰ ਨੂੰ ਜਾਵੇ, ਤੇ ਬਿਲਕੁਲ ਬਹੁਤ ਵਧੀਆ ਇਸ ਤਰ੍ਹਾਂ ਰਹਿੰਦਾ ਆਪਣਾ ਗਲਾ। ਇਸ ਤਰ੍ਹਾਂ ਇਹਨੂੰ ਸਿੱਧਾ ਕਰ ਲੈਣਾ ਤੇ ਇਸ ਤਰ੍ਹਾਂ ਦੀ ਆਪਣੀ ਇਸ ਤਰ੍ਹਾਂ ਇਦਾਂ ਫਿਨਿਸ਼ਿੰਗ ਆਏਗੀ। ਇਹਨੂੰ ਆਪਾਂ ਵਿੱਚ ਨੂੰ ਕਰਕੇ ਤਰਪਾਈ ਕਰ ਲੈਣੀ ਹੈ। ਠੀਕ ਹੈ ਜੀ, ਇਸ ਤਰ੍ਹਾਂ। ਤੇ ਆਹ ਵਾਲੀ ਵੇਖਣ 'ਚ ਇਸ ਤਰ੍ਹਾਂ ਲੱਗੇਗੀ। ਦੇਖੋ, ਇੱਥੋਂ ਨੀਚੇ ਨੂੰ ਹੈ, ਇੱਥੋਂ ਉੱਪਰ ਨੂੰ ਹੈ, ਗਲੇ ਤੋਂ ਆ ਕੇ ਫੇਰ ਆਪਣੀ ਨਾ ਨੀਚੇ ਨੂੰ। ਇਹਦੇ ਨਾਲ ਆਪਣਾ ਮੋਢਾ ਜਿਹੜਾ ਇਹ ਨਹੀਂ ਡਿੱਗਦਾ। ਮੋਢਾ ਤੁਸੀਂ ਹੁਣ ਜਿੰਨਾ ਵੀ ਰੱਖਦੇ ਹੋ, ਤਿੰਨ ਇੰਚ ਪਾਉਂਦੇ ਨੇ ਜਾਂ ਵੱਧ ਤੋਂ ਵੱਧ ਸਾਢੇ ਤਿੰਨ, ਸਾਢੇ ਤਿੰਨ ਦਾ ਨਿਸ਼ਾਨ ਲਾ ਕੇ ਫਿਰ ਤੁਸੀਂ ਬਾਜੂ ਲਾਉਣੀ ਹੈ। ਤੁਹਾਡਾ ਗਲਾ ਬਾਹਰ ਨੂੰ ਨਾ ਕਦੇ ਵੀ ਨਹੀਂ ਡਿੱਗੇਗਾ। ਦੂਸਰੇ ਦੀ ਵੀ ਆਪਾਂ ਤੁਹਾਨੂੰ ਲਾ ਕੇ ਦਿਖਾ ਲੈ ਦਿੰਦੇ ਹਾਂ। ਇਹਨੂੰ ਇਹ ਆਹ ਵਾਲੇ ਜੇ ਜੋੜ ਹੁੰਦਾ ਨਾ ਜਿਹੜਾ, ਉਹਦੇ ਇਸ ਤਰ੍ਹਾਂ ਉਹਦੇ ਤੇ ਟਿਕਾ ਕੇ ਤੁਸੀਂ ਰੱਖ ਲੈਣਾ ਤੇ ਮੁੜ ਕੇ ਇਹਨੂੰ ਇਸ ਤਰ੍ਹਾਂ ਤੁਸੀਂ ਮੋੜ ਲੈਣਾ। ਜੇ ਤੁਸੀਂ ਇਸ ਤਰ੍ਹਾਂ ਅੰਦਾਜ਼ੇ ਨਾਲ ਨਹੀਂ ਲਾ ਸਕਦੇ ਤੇ ਫਿਰ ਤੁਸੀਂ ਨਿਸ਼ਾਨ ਲਾ ਲੈਣੇ ਨੇ ਪਹਿਲਾਂ ਹੀ। ਪਹਿਲਾਂ ਹੀ ਤੁਸੀਂ ਇਸ ਤਰ੍ਹਾਂ ਡਾਊਨ, ਇੱਕ ਡਾਊਨ ਨਿਸ਼ਾਨ ਲਾ ਲੈਣਾ, ਮੁੜ ਕੇ ਇੰਜ ਉੱਪਰ ਨੂੰ ਥੋੜਾ ਜਿਹਾ ਇੱਧਰ ਨੂੰ ਨੀਚੇ ਨੂੰ, ਇਸ ਤਰ੍ਹਾਂ ਤੁਸੀਂ ਨਿਸ਼ਾਨ ਲਾ ਲੈਣਾ। ਪੱਕੀ ਕਰਕੇ ਸਿਲਾਈ ਲਾਉਣੀ ਹੈ। ਇਸ ਤਰ੍ਹਾਂ ਕਰਕੇ ਆਪਣੀ ਇਹ ਸਿਲਾਈ ਆ ਜੂਗੀ ਤੇ ਇਸ ਤਰ੍ਹਾਂ ਗਲ ਆਪਣਾ ਨਾ ਇਦਾਂ ਫਿਨਿਸ਼ਿੰਗ ਆ ਜਾਂਦੀ ਬਹੁਤ ਵਧੀਆ। ਜੇ ਤੁਸੀਂ ਇਹਨੂੰ ਗੁੰਮ ਕਰਨਾ ਤਾਂ ਤੁਸੀਂ ਗੁੰਮ ਵੀ ਕਰ ਸਕਦੇ ਹੋ ਇਸੇ ਤਰੀਕੇ ਦੇ ਨਾਲ। ਤੁਸੀਂ ਪਹਿਲਾਂ ਸਿੱਧੇ ਪਾਸੇ ਸਿਲਾਈ ਲਾ ਕੇ ਮੁੜ ਕੇ ਪੁੱਠੇ ਪਾਸੇ, ਉਹ ਵੀ ਤਰੀਕਾ ਆਪਾਂ ਤੁਹਾਨੂੰ ਕਿਸੇ ਦਿਨ ਦੱਸਾਂਗੇ। ਤੇ ਇਹਨੂੰ ਆਪਾਂ ਡਬਲ ਕਰ ਲੈਂਦੇ ਹਾਂ। ਇਹਦੇ ਵਾਧੇ ਘਾਟੇ ਦਾ ਕੋਈ ਨਹੀਂ ਹੁੰਦਾ, ਆਪਾਂ ਨੂੰ ਆਹ ਪਾਸਾ ਸਹੀ ਚਾਹੀਦਾ ਤੇ ਇੱਥੇ ਆਪਣੀ ਸਿਲਾਈ ਲੱਗ ਜਾਣੀ ਹੈ। ਮੁੜ ਕੇ ਤਿੰਨ ਸਾਢੇ ਤਿੰਨ ਦਾ ਆਪਾਂ ਲੈਣਾ। ਆ ਦੇਖੋ, ਇਸ ਤਰ੍ਹਾਂ ਇਹ ਨਾ ਜਦੋਂ ਤੁਸੀਂ ਪਾਓਗੇ ਵੀ ਨਾ, ਜਾਂ ਤੁਸੀਂ ਇਸ ਤਰ੍ਹਾਂ ਜੋੜ ਕੇ ਰੱਖੋਗੇ ਤੇ ਅੰਦਰ ਨੂੰ ਮੁੜੇਗਾ। ਆਹ ਗਲ ਆਪਣਾ ਥੱਲੇ ਨੂੰ ਅੰਦਰ ਨੂੰ ਮੁੜਿਆ ਹੋਣਾ ਚਾਹੀਦਾ। ਠੀਕ ਹੈ ਜੀ, ਇਸ ਤਰ੍ਹਾਂ।
ਆਹ ਤਰੀਕਾ ਹੈ ਆਪਣਾ ਮੋਢੇ ਜੋੜਨ ਦਾ, ਤੇ ਇਸ ਤਰ੍ਹਾਂ ਤੁਸੀਂ ਮੋਢੇ ਜੋੜੋਗੇ ਨਾ, ਤੁਹਾਡਾ ਗਲਾ ਬਾਹਰ ਨੂੰ ਕਦੇ ਵੀ ਨਹੀਂ ਜਾਏਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਇਹ ਗਲਾ ਉੱਪਰ ਨੂੰ ਚੜ ਜਾਂਦਾ ਹੈ ਨਾ, ਤੇ ਉਹਦੀ ਤੁਸੀਂ ਸਿਲਾਈ ਜਦੋਂ ਲਾਉਣੀ ਆ, ਜੇ ਵੀਡੀਓ ਲੰਬੀ ਬਣ ਗਈ ਤੇ ਫਿਰ ਆਪਾਂ ਅਗਲੀ 'ਚ ਦੱਸਾਂਗੇ, ਤੇ ਨਹੀਂ ਤੇ ਆਪਾਂ ਤੁਹਾਨੂੰ ਇਸੇ 'ਚ ਹੀ ਦੱਸ ਦਾਂਗੇ।